ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 25ਵੇਂ ਸਾਲ ਦਾ ਹਵਾਲ ਸਰਵਣ ਕਰੀਏ। ਉਮਰ 25ਵੇਂ ਸਾਲ ਦੀ ਪਿਆਰਿਆ ਓਏ, ਲਈ ਗਾਫਲੀ ਵਿੱਚ ਗੁਜ਼ਾਰ ਐਵੇਂ। ਮਜ਼ਾ ਨਹੀਂ ਸੀ ਇਸ਼ਕ ਹਕੀਕ ਜਿਹਾ, ਛੱਡੇ ਪਕੜ ਤੈਂ ਵਿਸ਼ੇ ਵਿਕਾਰ ਐਵੇਂ। ਧੁਰੋਂ ਧਰਮ ਦੇ ਕੰਮਾਂ ਦਾ ਹੁਕਮ ਤੈਨੂੰ, ਚੁੱਕ ਛੱਡਿਆ ਪਾਪ ਦਾ ਭਾਰ ਐਵੇਂ। ਬਣਿਓ ਧਾੜਵੀ ਚੋਰ ਉਚੱਕਿਆ ਓਏ, ਦਿੱਤੀ ਦਿਲੋਂ ਸਰਕਾਰ ਵਿਸਾਰ ਐਵੇਂ। ਸੂਰਮਗਤੀ ਸੀ ਆਪ ਨੂੰ ਮਾਰ ਲੈਂਦਾ, ਹੱਥ ਜ਼ੁਲਮ ਦੀ ਫੜੀ ਤਲਵਾਰ ਐਵੇਂ। ਜਿਹੜਾ ਕੰਮ ਸੀ ਦਿਲੋਂ ਵਿਸਾਰ ਦਿੱਤਾ, ਪਕੜੇ ਕੂੜ ਦੇ ਕਾਰ ਵਿਹਾਰ ਐਵੇਂ। ਜਿਹੜੀ ਵਸਤ ਸੀ ਘਰੋਂ ਗਵਾਏ ਛੱਡੀ, ਫਿਰੇ ਭਾਲਦਾ ਹੋਰ ਸ਼ਿਕਾਰ ਐਵੇਂ। ਆਖਰਕਾਰ ਮਿਲ ਜਾਵਣਾ ਕਫਨ ਬੀਬਾ, ਪਾਈ ਫਿਰੇ ਤੂੰ ਬੂਟ ਸਲਵਾਰ ਐਵੇਂ। ਅੱਗੇ ਗਿਆਂ ਬੇਇੱਜ਼ਤੀ ਹੋਵਣੀ ਏ, ਬਣਿਆ ਜੱਗ ਤੇ ਫਿਰੇ ਸਰਦਾਰ ਐਵੇਂ। ਚੰਗੀ ਗੱਲ ਸੀ ਯਾਰ ਮੈਂ ਮਾਰ ਲੈਂਦਾ, ਪਕੜ ਛੱਡਿਆ ਖੁਦੀ ਹੰਕਾਰ ਐਵੇਂ। ਰਿਹਾ ਜੱਗ ਤੋਂ ਭਾਲਦਾ ਕੌਡੀਆਂ ਨੂੰ, ਖੋਏ ਦਮਾਂ ਦੇ ਲਾਲ ਜਵਾਰ ਐਵੇਂ। ਵਿਛੜ ਗਿਆਂ ਨੂੰ ਰੋਵਣਾ ਪਏਗਾ ਈ, ਪਾਏ ਦਿਲਬਰਾਂ ਨਾਲ ਪਿਆਰ ਐਵੇਂ। ਜੇਕਰ ਜੱਗ ਤੇ ਆਣ ਵਿਸਾਰਨੇ ਸੀ, ਕੀਤੇ ਪ੍ਰਥਮੇ ਕੌਲ ਇਕਰਾਰ ਐਵੇਂ। ਤੈਨੂੰ ਖ਼ਬਰ ਸੀ ਕਬਰ ਦੇ ਵਿੱਚ ਪੈਣਾ, ਛੱਡੇ ਗਾਫਲਾ ਮਹਿਲ ਉਸਾਰ ਐਵੇਂ। ਹੋਵਣ ਹਾਰ ਜ਼ਰੂਰ ਹੋ ਜਾਵਣੀ ਏ, ਸਮਝੇ ਭਰਮੀਆਂ ਵਾਰ ਕੁਵਾਰ ਐਵੇਂ। ਤੇਰੇ ਵਿੱਚ ਨਸੀਬ ਨਾ ਤੰਦਰੁਸਤੀ, ਰਿਹਾ ਗਮਾਂ ਦੇ ਵਿੱਚ ਬਿਮਾਰ ਐਵੇਂ। ਨਹੀਂ ਗਿਆਨ ਵਿਚਾਰ ਦੀ ਪੁੜੀ ਖਾਧੀ, ਚਾੜ੍ਹ ਛੱਡਿਆ ਭਰਮ ਬੁਖਾਰ ਐਵੇਂ। ਤੇਰੇ ਅੰਦਰ ਵਸੇ ਚੰਡਾਲ ਚੂਹੜਾ, ਆਖੇਂ ਕਿੰਨਾਂ ਨੂੰ ਯਾਰ ਚਮਿਆਰ ਐਵੇਂ। ਦੁਨੀਆ ਘਾਰ ਦੇ ਵਿੱਚ ਗਰਕਾਬ ਹੋ ਕੇ, ਦਿੱਤਾ ਰੱਬ ਨੂੰ ਦਿਲੋਂ ਵਿਸਾਰ ਐਵੇਂ। ਝੂਠੀ ਖੇਲ ਦੇ ਨਾਲ ਪ੍ਰੀਤ ਲਾਈ, ਜੂਆ ਜਿਉਂ ਜੁਆਰੀਆਂ ਹਾਰ ਐਵੇਂ। ਸੱਚੀ ਗੱਲ ਦਾ ਅਰਕ ਨਾ ਕੱਢਿਆ ਈ, ਬਣਿਆ ਜੱਗ ਤੇ ਫਿਰੇ ਅਤਾਰ ਐਵੇਂ। ਬੂਟਾ ਧਰਮ ਦਾ ਜੜ੍ਹਾਂ ਤੋਂ ਪੁੱਟ ਦਿੱਤਾ, ਲਾਏ ਮਾਲੀਆਂ ਅੰਬ ਅਨਾਰ ਐਵੇਂ। ਇਸੇ ਸੁੱਖ ਨੇ ਦੇਵਣਾ ਦੁੱਖ ਤੈਨੂੰ, ਲਾਵੇਂ ਜੱਗ ਤੇ ਮੌਜ ਬਹਾਰ ਐਵੇਂ।
ਇੱਕੋ ਰਾਮ ਹੈ ਕਰਨ ਕਰਾਉਣ ਵਾਲਾ, ਅੱਗੇ ਹੋਰ ਨਾ ਕਰੇਂ ਪੁਕਾਰ ਐਵੇਂ। ਚੰਗੀ ਵਸਤ ਜੇ ਨਹੀਂ ਖਰੀਦਣੀ ਸੀ, ਆਇਆ ਕਾਸ ਨੂੰ ਵਿੱਚ ਬਾਜ਼ਾਰ ਐਵੇਂ। ਮੂਰਖ ਆਪਣਾ ਕੰਮ ਵਿਸਾਰ ਬੈਠੋਂ, ਚੁੱਕੀ ਕਿਸੇ ਦੀ ਸੀਸ ਵੰਗਾਰ ਐਵੇਂ। ਅਜੇ ਜਾਗ ਸ਼ਤਾਬ ਤੇ ਹੋਸ਼ ਕਰ ਲੈ, ਲੁੱਟੀ ਜਾਂਵਦੇ ਚੋਰ ਘਰ ਬਾਰ ਐਵੇਂ। ਦਇਆ ਸਿੰਘ ਸਟੇਸ਼ਨੋਂ ਰੇਲ ਛੁੱਟੀ, ਉਮਰ ਜਾਂਵਦੀ ਤੇਜ਼ ਰਫ਼ਤਾਰ ਐਵੇਂ। 26ਵੇਂ ਸਾਲ ਦਾ ਹਵਾਲ। 26 ਸਾਲ ਨੂੰ ਸ਼ੇਰ ਸ਼ੌਕੀਨ ਬਣਿਆ, ਇੰਨਾ ਰੱਖਿਆ ਯਾਦ ਮਰ ਜਾਵਣਾ ਨਹੀਂ। ਗਾਫਲ ਪੈ ਗਿਆ ਪੈਰ ਪਸਾਰ ਬੰਦਾ, ਜਾਣੀ ਸਮਝਦਾ ਕਿਸੇ ਉਠਾਵਣਾ ਨਹੀਂ। ਇਸ ਬਦਨ ਨੂੰ ਖਾਕ ਨਾਲ ਖਾਕ ਨਾ ਲੱਗਣ ਦਿੰਦਾ, ਦਿਲੋਂ ਸਮਝਿਆ ਖਾਕ ਸਮਾਵਣਾ ਨਹੀਂ। ਫਿਰੇ ਜੱਗ ਦੇ ਵਿੱਚ ਸ਼ੌਕੀਨ ਬਣਿਆ, ਜਾਣੀ ਸਮਝਿਆ ਕਿਸੇ ਬੁਲਾਵਣਾ ਨਹੀਂ। ਪਿਆ ਜਗਤ ਸਰਾਂ ਦੇ ਵਿੱਚ ਸੁੱਤਾ, ਨਹੀਂ ਜਾਣਦਾ ਕਿਸੇ ਜਗਾਵਣਾ ਨਹੀਂ। ਗੰਦਾ ਕਰ ਲਿਆ ਤੂੰ ਐ ਮਾਲਨਾਮਾ, ਜਿਵੇਂ ਜਾਇ ਕੇ ਅਗਾਂਹ ਦਿਖਾਵਣਾ ਨਹੀਂ। ਜਾਮੇ ਅਤਲਸਾਂ ਮਖਮਲਾਂ ਪਹਿਨਦਾ ਏ, ਦਿਲੋਂ ਜਾਣਿਆ ਕਫਨ ਹੰਢਾਵਣਾ ਨਹੀਂ। ਇਹ ਦੇਹ ਕਲਬੂਤ ਉਸਾਰਦਾ ਏ, ਜਾਣੀ ਸਮਝਿਆ ਕਿਸੇ ਨੇ ਢਾਵਣਾ ਨਹੀਂ। ਹੋ ਕੇ ਰਾਹੀ ਤੂੰ ਘਰਦਿਆਂ ਵਾਂਗ ਬੈਠਾ, ਸਮਝੇ ਆਪ ਨੂੰ ਕਦੀ ਪਰਾਵਣਾ ਨਹੀਂ। ਤੱਕਦਾ ਆਸਰਾ ਬੜਾ ਸੰਬੰਧੀਆਂ ਦਾ, ਨਾਲੇ ਜਾਣਦਾ ਕਿਸੇ ਛੁਡਾਵਣਾ ਨਹੀਂ। ਗੂੜ੍ਹੇ ਨਾਲ ਪਿਆਰਿਆਂ ਪਿਆਰ ਪਾਏ, ਨਹੀਂ ਸਮਝਦਾ ਕਿਸੇ ਨੇ ਜਾਵਣਾ ਨਹੀਂ। ਐਵੇਂ ਵੈਦ ਹਕੀਮ ਨੂੰ ਟੋਲਦਾ ਏ, ਦੁੱਖ ਮਰਨ ਦਾ ਕਿਸੇ ਹਟਾਵਣਾ ਨਹੀਂ। ਘੋਲ ਘੋਲ ਕੇ ਦੇਵਦਾ ਲੱਖ ਪੁੜੀਆਂ, ਜਾਂਦੇ ਰੂਹ ਨੂੰ ਕਿਸੇ ਅਟਕਾਵਣਾ ਨਹੀਂ। ਪੁੱਛਦਾ ਫਿਰੇ ਇਹ ਪੰਡਤਾਂ ਪਾਂਧਿਆਂ ਨੂੰ, ਰੋਗ ਮਰਨ ਦਾ ਕਿਸੇ ਬਤਾਵਣਾ ਨਹੀਂ। ਐਵੇਂ ਸਮਝਦਾ ਆਪਣੇ ਸੱਜਣਾਂ ਨੂੰ, ਦੁੱਖ ਅੰਤ ਨੂੰ ਕਿਸੇ ਵੰਡਾਵਣਾ ਨਹੀਂ। ਸਾਰੀ ਉਮਰ ਤੂੰ ਵੇਦ ਪੁਰਾਣ ਪੜ੍ਹਦਾ, ਹਰਫ ਇਸ਼ਕ ਵਾਲਾ ਹੱਥ ਆਵਣਾ ਨਹੀਂ। ਨਾ ਤੈਂ ਇਸ ਨੇ ਸਮਝਣੀ ਰਮਜ਼ ਗੁੱਝੀ, ਭਰਮ ਇਸ ਦੇ ਦਿਲ ਚੋਂ ਜਾਵਣਾ ਨਹੀਂ। ਬਿਨਾਂ ਮੁਰਸ਼ਿਦੋਂ ਰਹੇਂਗਾ ਉਰੇ ਬੈਠਾ, ਮੰਜ਼ਲ ਹੱਕ ਤੇ ਕਿੰਨੇ ਪਹੁੰਚਾਵਣਾ ਨਹੀਂ। ਉੱਥੇ ਸੀਸ ਦੀ ਭੇਟ ਮਨਜ਼ੂਰ ਹੁੰਦੀ, ਐ, ਪਰ ਏਸ ਨੇ ਸੀਸ ਕਟਾਵਣਾ ਨਹੀਂ। ਗੁਰਾਂ ਪੂਰਿਆਂ ਸੂਰਿਆਂ ਬਾਝ ਇਹਨੂੰ ਕਿੰਨੇ ਪਕੜ ਅਗਾਂਹ ਲੰਘਾਵਣਾ ਨਹੀਂ। ਆਖਰਕਾਰ ਮਰ ਜਾਵਣਾ ਪ੍ਰੇਮ ਬਾਝੋਂ, ਇਹਦੇ ਯਾਰ ਨੂੰ ਕਿਸੇ ਮਿਲਾਵਣਾ ਨਹੀਂ। ਬਾਦਸ਼ਾਹ ਸਿਕੰਦਰ ਦੇ ਵਾਂਗ ਮਰਸੀ, ਕਿਨੇ ਆਬ ਹਯਾਤ ਪਿਲਾਵਣਾ ਨਹੀਂ। ਨਾ ਕੋਈ ਹਾਕਮ ਅਦਲੀ ਗੁਰੂ ਲੱਭਾ, ਝਗੜਾ ਏਸ ਦਾ ਕਿਸੇ ਮੁਕਾਵਣਾ ਨਹੀਂ। ਜਿੱਚਰ ਕਰੇ ਨਾ ਦਿਲ ਦੀ ਦੂਰ ਦੂਈ, ਕਦੀ ਯਾਰ ਨੇ ਮੁਖ ਦਿਖਲਾਵਣਾ ਨਹੀਂ। ਬਿਨਾਂ ਪੂਰਿਆਂ ਕਾਮਲ ਮੁਰਸ਼ਿਦਾਂ ਤੋਂ ਕਿੰਨੇ ਵਹਦਤੀ ਸਬਕ ਪੜ੍ਹਾਵਣਾ ਨਹੀਂ। ਨਾ ਕੋਈ ਏਸ ਨੂੰ ਪੂਰਾ ਗੁਰੂ ਮਿਲਿਆ, ਮਜ਼੍ਹਬੀ ਕੈਦ ਤੋਂ ਕਿੰਨੇ ਛੁਡਾਵਣਾ ਨਹੀਂ। ਦਇਆ ਸਿੰਘ ਤੂੰ ਕੰਨਾਂ ਨੂੰ ਹੱਥ ਲਾ ਲੈ, ਜਿਹੜਾ ਦੱਸਿਆ ਗੁਰਾਂ ਭੁਲਾਵਣਾ ਨਹੀਂ। ਦਇਆ ਸਿੰਘ ਤੂੰ ਕੰਨਾਂ ਨੂੰ ਹੱਥ ਲਾ ਲੈ, ਜਿਹੜਾ ਦੱਸਿਆ ਗੁਰਾਂ ਭੁਲਾਵਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।